ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕੋਰਟ ਕੇਸ ਚੱਲ ਰਿਹਾ? ਕੋਰਟ ਕੇਸ ਚੱਲ ਰਿਹਾ ਜੀ, ਉਹ ਰਿਕਾਰਡ।
ਸਾਰੇ ਕਲੋਨੀ ਵੀ ਸਰ ਆਲਮੋਸਟ।
ਅੱਛਾ, ਨਹੀਂ, ਘਰ ਤਾਂ ਬੜਾ ਤਗੜਾ ਬਣਾਇਆ ਹੈ ਜੀ। ਸਰ, ਸਾਨੂੰ ਚੈੱਕ ਕਰ ਰਹੇ ਸਰ ਪਹਿਲਾਂ ਜਿਤਨਾ ਟਾਇਲਾਂ ਟੂਲਾਂ ਹੋਵੇ, ਟਾਇਲ ਕੱਢਣ ਵਾਲੀ ਨਾ ਹੋਵੇ। ਬਿਲਕੁਲ।
ਬਹੁਤ ਵਧੀਆ ਕੰਮ ਹੈ ਜੀ ਪੰਜਾਬ ਪੁਲਿਸ ਦਾ ਜੀ। ਸਾਡੇ ਪਿੰਡ ਵੀ ਨਸ਼ੇ ਵੇਚਦੇ ਤੇ ਹੁਣ ਕਾਫੀ ਰੁਕੇ ਹੋਏ ਆ ਜੀ। ਦੋ ਦਿਨ ਬੰਦੇ ਚੱਕ ਹੋ ਗਏ ਪਿੰਡ ਦੇ।
ਪਹਿਲਾਂ ਚੈਕਿੰਗ ਹੁੰਦੀ ਸੀ ਇਦਾਂ?
ਹਾਂਜੀ।
ਚੈਕਿੰਗ ਹੁਣ ਪਹਿਲੀ ਵਾਰੀ ਹੋਣ ਲੱਗੀ, ਪਹਿਲਾਂ ਹੁੰਦੀ?
ਸਰ, ਪਹਿਲਾਂ ਵੀ ਹੋਈ ਹੈ ਜੀ।
ਇੱਕ ਵਾਰੀ ਹੋਈ ਹੈ।
ਕਾਫੀ ਦੋ ਤਿੰਨ ਵਾਰ ਰੇਡਾਂ ਪਈਆਂ ਜੀ ਪਹਿਲਾਂ ਹੀ। ਦੋ ਤਿੰਨ ਬੰਦੇ ਚੱਕ ਹੋਏ ਜੀ।
ਸਰਕਾਰ ਦਾ ਉਪਰਾਲਾ ਕਿਵੇਂ ਲੱਗਿਆ ਤੁਹਾਨੂੰ?
ਸਰ, ਬਹੁਤ ਵਧੀਆ ਕੰਮ ਹੈ ਸਰਕਾਰ ਦਾ ਜੀ।
ਉਹ ਠੱਲ ਪਈ ਹੈ?
ਹਾਂਜੀ।
ਜ਼ਿਮੀਂਦਾਰ ਹੈ ਜੀ।
ਅੱਛਾ, ਨਸ਼ਾ ਵਿਕਦਾ ਹੈ?
ਨਹੀਂ ਜੀ, ਪਹਿਲਾਂ ਤਾਂ ਬਹੁਤ ਸੁਧਾਰ ਹੈ ਜੀ, ਹੁਣ ਤਾਂ ਬਹੁਤ ਸੁਧਾਰ ਹੈ ਜੀ।
ਅੱਛਾ।
ਹੁਣ ਨਹੀਂ ਜੀ ਕੋਈ ਆਉਂਦਾ ਨਸ਼ੇ ਵਾਲਾ।
ਪਹਿਲਾਂ ਵਿਕਦਾ ਸੀ?
ਪਹਿਲਾਂ ਤਾਂ ਬਹੁਤ ਆਉਂਦੇ ਸੀ ਜੀ।
ਅੱਛਾ।
ਹੁਣ ਨਹੀਂ ਜੀ ਕੋਈ ਆਉਂਦਾ।
ਠੀਕ ਹੈ।
ਨਾ ਜੀ, ਹੁਣ ਪਿੰਡ ਵਿੱਚ ਠੀਕ ਹੈ ਜੀ, ਨਸ਼ਾ ਮੁਕਤ ਹੈ ਜੀ, ਠੀਕ ਹੈ ਜੀ। ਹੁਣ ਕੋਈ ਬੰਦਾ ਇਹੋ ਜਿਹਾ ਹੈ ਨਹੀਂ ਜੀ।
ਕੀ ਨਾਮ ਹੈ ਤੁਹਾਡਾ?
ਲਖਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਇਹ?
ਇਹ ਬਹਿਰਾਮਪੁਰ ਆ ਜੀ।
ਅੱਛਾ।
ਇਹ ਜੋ ਮੁਹਿੰਮ ਚਲਾਈ ਜਾ ਰਹੀ ਹੈ ਨਸ਼ਾ ਵਿਰੁੱਧ ਜੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਬਸ ਠੀਕ ਹੈ ਜੀ, ਇਹ ਸਰਕਾਰ ਕਹਿੰਦੀ ਠੀਕ ਹੈ ਜੀ। ਮਤਲਬ ਇਹ ਆਪਣੇ ਕਹਿੰਦੇ ਹੁਣ ਹੈ ਨਹੀਂ ਜੀ, ਇੰਨਾ ਠੱਲ ਪਈ ਹੋਈ ਹੈ ਵੀ ਮਤਲਬ ਕੋਈ ਨਸ਼ੇ ਵਾਲਾ ਨਹੀਂ ਹੈ।
ਕਿ ਕਿਹੜਾ ਬੰਦਾ ਹੈਗਾ ਜਿਹੜਾ ਨਸ਼ਾ ਕਰਦਾ ਹੈ, ਕਿਹੜਾ ਨਸ਼ਾ ਕਰਦਾ ਹੈਗਾ, ਉਸ ਹਿਸਾਬ ਨਾਲ ਉਸ ਹਿਸਾਬ ਸਰਕਾਰ ਦਾ ਜਿਹੜਾ ਹੈਗਾ ਤੌਰ ਤਰੀਕਾ, ਉਹਨੂੰ ਆਪਾਂ ਨਸ਼ਾ ਛੁਡਾ ਸਕਦੇ ਹਾਂ। ਕੋਈ ਗੱਲਬਾਤ ਤੁਸੀਂ ਦੱਸਣਾ ਚਾਹੁੰਦੇ ਹੋ, ਕੁਝ ਕਹਿਣਾ ਚਾਹੁੰਦੇ ਹੋ? ਹੁਣ ਉੱਦਾਂ ਤੁਸੀਂ ਸੀਕ੍ਰੇਟ ਤੌਰ ਤੇ ਜਿਹੜਾ ਹੈਗਾ ਫੋਨ ਰਾਹੀਂ ਵੀ ਦੱਸ ਸਕਦੇ ਹੈਗੇ ਹੋ, ਦਫ਼ਤਰ ਵਿੱਚ ਵੀ ਆ ਕੇ ਦੱਸ ਸਕਦੇ ਹੋ, ਕਿਉਂਕਿ ਮੈਂ ਨਹੀਂ ਚਾਹੁੰਦਾ ਹੈ ਕਿਸੇ ਦਾ ਨਾਮ ਆਬਵੀਅਸ ਹੋਵੇ, ਕਿਸੇ ਦੀ ਇਨਫੋਰਮੇਸ਼ਨ ਲੀਕ ਆਊਟ ਹੋਵੇ, ਠੀਕ ਹੈ ਨਾ? ਤੁਹਾਨੂੰ ਮਿਲਾ ਕੇ ਗੱਲਬਾਤ ਕਰਨ ਦਾ ਮੇਨ ਮਕਸਦ ਇਹੀ ਸੀਗਾ, ਠੀਕ ਹੈ ਜੀ। ਬਾਕੀ ਇੱਥੇ ਪੀਡੀਸੀ ਮੈਂਬਰ ਕੌਣ ਹੈ?
ਜਿਹੜਾ ਕੀ ਕਹਿਣਾ?
ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈਗੀ ਹੈ, ਉਹਦੇ 'ਚ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਲਗਾਤਾਰ ਜਿਹੜਾ ਹੈਗਾ ਏਰੀਆ ਡੋਮੀਨੇਸ਼ਨ ਕੀਤਾ ਜਾ ਰਿਹਾ ਹੈਗਾ ਔਰ ਉਸੇ ਸਿਲਸਿਲੇ 'ਚ ਅੱਜ ਆਪਾਂ ਪੂਰੇ ਜ਼ਿਲ੍ਹੇ ਵਿੱਚ ਅਲੱਗ-ਅਲੱਗ ਸਬ ਡਿਵੀਜ਼ਨ ਵਿੱਚ ਕਾਸੋ ਆਪਰੇਸ਼ਨ ਕਰ ਰਹੇ ਹੈਗੇ ਆ ਔਰ ਇੱਥੇ ਅੱਜ ਬ੍ਰਹਮਪੁਰਾ ਕਲੋਨੀ 'ਚ ਆਪਾਂ ਕਾਸੋ ਆਪਰੇਸ਼ਨ ਕਰ ਰਹੇ ਹਾਂ ਇਸ ਟਾਈਮ ਤੇ। ਇਸ ਤੋਂ ਬਾਅਦ ਹੋਰ ਵੀ ਆਪਾਂ ਪਲਾਨ ਕੀਤੇ ਹੋਏ ਨੇ। ਮੈਂ ਦੱਸਣਾ ਚਾਹੂੰਗਾ ਕਿ ਇਹਦੇ 'ਚ ਸਾਡਾ ਮੇਨ ਮਕਸਦ ਇਹੀ ਹੁੰਦਾ ਹੈ ਕਿ ਜਿਹੜੇ ਮਾੜੇ ਬੰਦੇ ਹੈਗੇ ਨੇ, ਚਾਹੇ ਉਹਨਾਂ ਦੇ ਖਿਲਾਫ ਪਹਿਲਾਂ ਪਰਚੇ ਹੈਗੇ ਨੇ, ਚਾਹੇ ਸਾਨੂੰ ਪਬਲਿਕ ਵੱਲੋਂ ਜਾਂ ਹੋਰ ਵੀ ਜਿਹੜੇ ਸਾਡੇ ਸੋਰਸਸ ਹੈਗੇ ਉਹਨਾਂ ਦੇ ਥਰੂ ਕੋਈ ਰਿਪੋਰਟਸ ਆਉਂਦੀਆਂ ਨੇ, ਕੰਪਲੇਂਟਸ ਆਉਂਦੀਆਂ ਨੇ, ਉਹਨਾਂ ਦੀ ਘਰਾਂ ਦੀ ਆਪਾਂ ਚੈਕਿੰਗ ਕਰਦੇ ਹੈਗੇ ਆ ਔਰ ਦਬਿਸ਼ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਕੋਈ ਮਾੜਾ ਬੰਦਾ ਹੈਗਾ ਹੈ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈਗੀ ਹੈ। ਜਦੋਂ ਦੀ ਇਹ ਮੁਹਿੰਮ ਚੱਲੀ ਹੈਗੀ ਹੈ, ਉਦੋਂ ਤੱਕ ਕਰੀਬ ਆਪਾਂ 78 ਬੰਦੇ ਜਿਹੜੇ ਹੈਗੇ ਨੇ ਉਹ ਗ੍ਰਿਫਤਾਰ ਕੀਤੇ ਹੈਗੇ ਨੇ, ਜਿਨ੍ਹਾਂ ਦੇ ਖਿਲਾਫ ਐਨਡੀਪੀਐਸ ਦੀ ਵੱਖ-ਵੱਖ ਧਾਰਾਵਾਂ ਦੇ ਤਹਿਤ ਜਿਹੜਾ ਹੈਗਾ ਕਾਰਵਾਈ ਕੀਤੀ ਗਈ ਹੈ।
ਇਸ ਤੋਂ ਇਲਾਵਾ ਜਿਹੜੀ ਬੰਦਿਆਂ ਨੇ ਇਲੀਗਲ ਪ੍ਰਾਪਰਟੀਆਂ ਬਣਾਈਆਂ ਨੇ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾ ਰਹੀ ਹੈਗੀ ਹੈ ਔਰ ਲਗਾਤਾਰ ਜਿਹੜਾ ਹੈਗਾ ਏਰੀਆ ਡੋਮੀਨੇਸ਼ਨ ਕੀਤਾ ਜਾ ਰਿਹਾ ਤਾਂ ਜੋ ਨਸ਼ੇ ਦਾ ਜਿਹੜਾ ਵੇਚਣ ਦਾ ਕੰਮ ਹੈਗਾ ਉਹਨੂੰ ਘਟਾਇਆ ਜਾ ਸਕੇ, ਖਤਮ ਕੀਤਾ ਜਾ ਸਕੇ। ਇਸ ਤੋਂ ਇਲਾਵਾ ਜਿਹੜੇ ਬੰਦੇ ਨਸ਼ਾ ਕਰ ਰਹੇ ਹੈਗੇ ਨੇ, ਉਹਨਾਂ ਨੂੰ ਆਪਾਂ ਡੀ ਐਡਿਕਸ਼ਨ ਸੈਂਟਰ ਵਾਲੇ ਪਾਸੇ ਤੋਰ ਰਹੇ ਹੈਗੇ ਆ। ਪੰਜਾਬ ਪੁਲਿਸ, ਜ਼ਿਲ੍ਹਾ ਪੁਲਿਸ ਨੇ ਵੀ ਕਾਫੀ ਲੋਕਾਂ ਨੂੰ ਡੀ ਐਡਿਕਸ਼ਨ ਸੈਂਟਰ ਵਿੱਚ ਭਰਤੀ ਕਰਾਇਆ, ਓਟ ਕਲੀਨਿਕਾਂ ਵਿੱਚ ਲੈ ਕੇ ਗਏ ਨੇ ਔਰ ਮੈਨੂੰ ਕਹਿਣ ਵਿੱਚ ਖੁਸ਼ੀ ਹੋ ਰਹੀ ਹੈਗੀ ਕਿ ਆਪਣਾ ਜਿਹੜਾ ਇਹ ਡੀ ਐਡਿਕਸ਼ਨ ਵਾਲਾ ਪੈਰਾਫਰਨੇਲੀਆ ਹੈਗਾ, ਉਹ ਪੂਰੀ ਤਰੀਕੇ ਦੇ ਨਾਲ 100% ਇਸ ਵੇਲੇ ਭਰਿਆ ਹੋਇਆ ਹੈ। ਜਿਹੜੇ ਸਾਡੇ ਬੈੱਡਸ ਹੈਗੇ ਨੇ, ਉਹ ਫੁੱਲੀ ਆਕੂਪਾਈਡ ਹੈਗੇ ਨੇ। ਲੋਕੀ ਡੀ ਐਡਿਕਸ਼ਨ ਵਾਲੇ ਪਾਸੇ ਜਾ ਰਹੇ ਹੈਗੇ ਨੇ। ਸਰਕਾਰ ਵੱਲੋਂ ਡੀਸੀ ਸਾਹਿਬ ਨੂੰ ਔਰ ਸਿਵਲ ਸਰਜਨਸ ਨੂੰ ਜਿਹੜਾ ਹੈਗਾ ਦਿਸ਼ਾ ਨਿਰਦੇਸ਼ ਕੀਤੇ ਗਏ ਨੇ ਕਿ ਜਿਹੜੀ ਦਵਾਈਆਂ ਦੀ ਅਵੇਲੇਬਿਲਟੀ ਹੈਗੀ, ਉਹਨੂੰ 100% ਇਨਸ਼ੋਰ ਕੀਤਾ ਜਾਵੇ ਔਰ ਲੋਕਾਂ ਨੂੰ ਡੀ ਐਡਿਕਸ਼ਨ ਵਿੱਚ ਜਿਹੜਾ ਹੈਗਾ ਕਿਸੇ ਵੀ ਤਰੀਕੇ ਦੀ ਪ੍ਰੋਬਲਮ ਨਾ ਆਵੇ, ਉਹਦੇ ਵਾਸਤੇ ਹੋਰ ਵੱਖਰੇ ਤੌਰ ਤੇ ਬੈੱਡਸ ਦੀ, ਵੱਖਰੇ ਤੌਰ ਤੇ ਪੈਰਾਫਰਨੇਲੀਆ ਜਿਹੜਾ ਇਨਫਰਾਸਟ੍ਰਕਚਰ ਹੈਗੀ ਹੈ, ਉਹਦਾ ਅਰੇਂਜਮੈਂਟ ਕੀਤਾ ਜਾਵੇ।
ਇਸ ਟਾਈਮ ਬਹੁਤ ਨਸ਼ਾ ਵਿਕ ਰਿਹਾ, ਪੁਲਿਸ ਆਂਦੀ, ਫਾਰਮੈਲਿਟੀ ਕਰਦੀ ਹੈ। ਇੱਥੇ ਲੋਕਾਂ ਦਾ ਕਹਿਣਾ ਹੈ ਕਿ ਇਸ ਟਾਈਮ ਸੁੱਖ ਦਾ ਸਾਹ ਮਿਲ ਗਿਆ।
ਨਹੀਂ, ਬਿਲਕੁਲ। ਦੇਖੋ ਜੀ, ਜਦੋਂ ਦੀ ਇਹ ਮੁਹਿੰਮ ਚੱਲੀ ਹੈਗੀ ਹੈ, ਕਾਫੀ ਲੋਕਾਂ ਵੱਲੋਂ ਪੋਜ਼ਿਟਿਵ ਸਾਨੂੰ ਰਿਸਪਾਂਸ ਮਿਲੇ ਹੈਗੇ ਨੇ। ਲੋਕੀ ਸਾਡੇ ਕੋਲ ਆ ਕੇ ਆਪ ਜਿਹੜਾ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਹੈਗੇ ਨੇ ਕਿ ਸਾਡੇ ਪਿੰਡ ਵਿੱਚ ਫਲਾਣਾ ਬੰਦਾ ਜਿਹੜਾ ਨਸ਼ਾ ਵੇਚ ਰਿਹਾ ਹੈ ਜਾਂ ਫਲਾਣਾ ਬੰਦਾ ਜਿਹੜਾ ਨਸ਼ਾ ਕਰ ਰਿਹਾ ਹੈਗਾ ਔਰ ਲਗਾਤਾਰ ਸਾਡੀ ਪੁਲਿਸ ਜਿਹੜੀ ਹੈਗੀ ਉਹ ਤੇ ਕਾਰਵਾਈ ਵੀ ਕਰ ਰਹੀ ਹੈ, ਤਾਂ ਹੀ ਲੋਕਾਂ ਵੱਲੋਂ ਸਾਨੂੰ ਸਪੋਰਟ ਮਿਲ ਰਹੀ ਹੈਗੀ ਹੈ ਔਰ ਉਸੇ ਕਰਕੇ ਆਪਾਂ ਅੱਜ ਇਸ ਮੁਕਾਮ ਤੇ ਪਹੁੰਚਣ ਦੇ ਮੈਂ ਕਹੂੰਗਾ ਕਿ ਸਾਨੂੰ ਮੌਕਾ ਮਿਲਿਆ ਹੈਗਾ, ਜਿਹਦੇ 'ਚ ਲੋਕੀ ਸਾਡੀ ਕਾਰਵਾਈ ਦੀ ਪ੍ਰਸ਼ੰਸਾ ਕਰ ਰਹੇ ਹੈਗੇ ਨੇ ਔਰ ਸਾਨੂੰ ਉਮੀਦ ਹੈਗੀ ਕਿ ਆਪਾਂ ਅੱਗੇ ਵੀ ਇਦਾਂ ਹੀ ਕਾਰਵਾਈ ਕਰਦੇ ਰਹਾਂਗੇ ਔਰ ਲੋਕਾਂ ਵੱਲੋਂ ਸਾਨੂੰ ਸਪੋਰਟ ਜਿਹੜਾ ਹੈਗਾ ਉਹ ਮਿਲਦਾ ਰਹੂਗਾ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.